ਇਹ ਹੈ ਆਸਟ੍ਰੇਲੀਆ ਦਾ ਨੰਬਰ 1 radio station, radio Haanji, radio Haanji.
ਦਾਸ ਦਾ ਨਾਮ ਜੈ ਤੇ ਤਖੱਲਸ ਉਬਾਸੀ।
ਉਬਾਸੀ, ਜੈਦੀਪ ਉਬਾਸੀ ਹੈ।
ਜੈ ਉਬਾਸੀ, ਸ਼ਾਇਰ ਭਾਜੀ, ਸ਼ਾਇਰ ਦੀ ਉਡਾਨ ਹੈ, ਜਿੱਧਰ ਮਰਜ਼ੀ ਨੂੰ ਵਾਜੇ ਹੁਣ ਕੋਈ ਕੁਛ ਨਹੀਂ ਕਰ ਸਕਦਾ।
ਜੈ ਉਬਾਸੀ, ਵਾਹ। ਹਾਂ,
ਕਿਆ ਕਹਿਣੇ, ਕਿਆ ਕਹਿਣੇ, ਤਖੱਲਸ ਵਾਲੇ ਹੀ ਤਾਂ ਤੁਸੀਂ ਬਹਿ ਜਾ ਬਹਿ ਜਾ ਕਰਾਈ ਪਈ ਹੈ।
ਹਾਂਜੀ।
ਤੁਹਾਡਾ ਬਹੁਤ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਆਪਣੀ ਅੱਜ ਦੀ ਪਹਿਲੀ ਨਜ਼ਮ ਤੁਹਾਡੇ ਨਾਲ ਤੁਹਾਡੇ ਰੂਬਰੂ ਕਰਦਾ। ਐਕਚੁਅਲੀ ਉਸਤਾਦ ਜੀ ਨੇ ਮੈਨੂੰ ਸ਼ਬਦ ਹੋਰ ਵੀ ਸਿਖਾਏ ਸੀ, ਮੈਂ ਭੁੱਲ ਜਾਂਦਾ, ਕੰਪਲਿਕੇਟਡ ਵਾਲੇ।
ਆਲਸ ਜਿਹਾ ਹੋ ਜਾਂਦਾ, ਕੀ ਲੈਣੇ ਔਖੇ ਔਖੇ ਸ਼ਬਦ।
ਜੀ, ਪਹਿਲਾਂ ਤਾਂ ਸ਼ਬਦ ਤਾਂ ਮੈਂ ਔਖੇ ਬਾਅਦ ਚ ਲੈਣਾ, ਇੱਕ ਸੈਕਿੰਡ ਹੋਲਡ ਰੱਖਿਓ, ਪਹਿਲਾਂ ਮੈਂ ਪਾਸਾ ਲੈ ਲਾਂ।
ਹਾਂਜੀ।
ਜੀ, ਪਾਸਾ ਲੈ ਲਿਆ ਹੋਵੇ ਤਾਂ ਫਿਰ ਇਰਸ਼ਾਦ।
ਜੀ, ਪੇਸ਼ ਖਿਦਮਤ ਹੈ ਤੁਹਾਡੇ ਮੇਰਾ ਪਹਿਲਾ ਕਲਾਮ ਰਾਗ ਗੁਣਕਲੀ ਦੇ ਵਿੱਚ, ਇਹਦੀ ਬਹਿਰ ਹੈ ਬਹਿਰ ਮਿਰਜ਼ਾ, ਤੇ ਤੁਸੀਂ ਪਲੀਜ਼ ਥੋੜੇ ਖੁੱਲੇ ਖੁੱਲੇ ਹੋ ਜੋ, ਰਿਸਕੀ ਆ ਥੋੜਾ।
ਕੋਵਿਡ ਵਾਲਾ ਗਾਣਾ
ਨਹੀਂ, ਜਿਹੜਾ ਸੁਣਦਾ ਉਹਨੂੰ ਨੀਂਦ ਆ ਜਾਂਦੀ ਭਾਜੀ, ਉਹ ਆਲਸ ਪੈ ਜਾਂਦਾ, ਹਫਤਾ ਹਫਤਾ ਠੀਕ ਨਹੀਂ ਹੁੰਦਾ ਬੰਦਾ। ਕਈਆਂ ਦੇ ਵਿਚਾਰਿਆਂ ਦੇ ਕੰਮ ਜਿਨ੍ਹਾਂ ਨੇ ਪਹਿਲਾਂ ਸੁਣੇ ਆ ਉਹਨਾਂ ਦੇ ਉਲਝੇ ਪਏ ਹਲੇ ਵੀ। ਪਿਛਲੇ ਹਫਤੇ ਇੱਕ ਬੰਦੇ ਨੂੰ ਸੁਣਾਈਏ ਭਾਜੀ ਨਜ਼ਮ, ਉਹ ਗਰੋਸਰੀ ਲੈਣ ਗਿਆ ਸੀ, ਮੁੜਿਆ ਨਹੀਂ ਹਲੇ, ਕਹਿੰਦਾ ਉਬਾਸੀ ਆਉਣਾ ਇਸ ਵਾਰ
ਉੱਥੇ ਆਟਾ ਗੁੰਨ ਕੇ ਬੈਠਾ ਹੋਣਾ।
ਗਿੱਲਾ ਭੇੜ ਪਾ ਕੇ।
ਥੋੜਾ ਫੈਲ ਜਾਂਦਾ ਭਾਜੀ।
ਹਾਂਜੀ।
ਤੇ ਪੇਸ਼ ਕਰ ਰਿਹਾ ਜੀ। ਰੋਟੀ ਪਿੱਛੇ ਬੰਦਾ ਭਾਜੀ ਕੀ ਕੀ ਨਹੀਂ ਕਰਦਾ, ਰੋਟੀ ਪਿੱਛੇ ਬੰਦਾ ਨੋਨੀਆ ਜੀ ਕੀ ਕੀ ਨਹੀਂ ਕਰਦਾ,
ਕੀ ਕੀ ਨਹੀਂ ਕਰਦਾ।
ਮਿਹਨਤ ਤਾਂ ਮੈਂ ਵੀ ਕਰ ਲਾਂ, ਬਸ ਮੇਰਾ ਜੀ ਨਹੀਂ ਕਰਦਾ। ਰੋਟੀ ਪਿੱਛੇ ਬੰਦਾ ਕੀ ਕੀ ਨਹੀਂ ਕਰਦਾ, ਮਿਹਨਤ ਤਾਂ ਮੈਂ ਵੀ ਕਰ ਲਾਂ ਭਾਜੀ, ਬਸ ਮੇਰਾ ਜੀ ਨਹੀਂ ਕਰਦਾ।
ਜੀ ਆਹ ਆਹ ਆਹ,
ਜੀ ਨਹੀਂ ਕਰਦਾ।
ਅਗਲਾ ਸ਼ੇਰ ਪੇਸ਼ ਖਿਦਮਤ ਹੈ, ਥੋੜਾ ਧਿਆਨ ਦੇਣਾ।
ਇਰਸ਼ਾਦ ਇਰਸ਼ਾਦ
ਹਾਂ, ਅੱਛਾ।
ਮੰਜੇ ਤੇ ਪੈ ਕੇ ਸੋਚਾਂ ਮੈਂ, ਸ਼ਾਇਰ ਦੀ ਉਡਾਨ ਹੈ, ਮੰਜੇ ਤੇ ਪੈ ਕੇ ਸੋਚਾਂ ਮੈਂ ਬਲੈਕ ਹੋਲ ਲੱਭ ਲਿਆਵਾਂ ਸਪੇਸ 'ਚ ਜਾ ਕੇ।
ਜੀ।
ਲੱਭ ਲਿਆ ਜੀ।
ਮੁਕਰਰ ਮੁਕਰਰ।
ਜੀ।
ਸ਼ਾਇਰ ਦੀ ਉਡਾਨ ਹੈ ਭਾਈ, ਦੇਖੋ ਇਲੋਨ ਮਸਕ ਤੋਂ ਵੀ ਅੱਗੇ ਥੋੜੀ।
ਇਲੋਨ ਮਸਕ ਤੋਂ ਵੀ ਅੱਗੇ।
ਮੰਜੇ ਤੇ ਪੈ ਕੇ ਸੋਚਾਂ ਮੈਂ ਬਲੈਕ ਹੋਲ ਲੱਭ ਲਿਆਵਾਂ ਸਪੇਸ 'ਚ ਜਾ ਕੇ, ਇੱਕ ਚਿੱਤ ਕਰੇ ਮੈਂ ਸਾਇੰਟਿਸਟ ਬਣ ਜਾ ਜਾਂ ਫਿਰ ਮੈਂ ਵੇਚਾਂ ਕੇਲੇ ਚੀਰਾ ਲਾ ਕੇ।
ਕੰਪੈਰੀਜ਼ਨ ਸ਼ਾਇਰ ਸਾਹਿਬ ਨੇ ਕਿਆ ਸੋਹਣਾ ਕੀਤਾ
ਵਾਹ ਵਾਹ, ਮਤਲਬ
ਦੇਖੋ ਛੋਟੇ ਵੱਡੇ ਕੰਮ ਦੀ ਨਹੀਂ, ਛੋਟੇ ਵੱਡੇ ਕੰਮ ਦੇ ਵਿੱਚ ਨਹੀਂ ਵਿਤਕਰਾ ਕਰੀਦਾ ਹੁੰਦਾ, ਕੰਮ ਤਾਂ ਕੰਮ ਹੈ।
ਜੀ।
ਸ਼ਾਇਰ ਦੀ ਉਡਾਨ, ਕਿਉਂਕਿ ਕੰਮ ਕੇਲੇ ਤੇ ਚੀਰੇ ਵਾਲਾ ਵੀ ਔਖਾ ਨਾ, ਜੇ ਕਰਦ ਹੱਥ ਤੇ ਲੱਗ ਜੇ ਭਾਜੀ ਫਿਰ ਉਹ ਲੂਣ ਵੀ ਹੁੰਦਾ, ਤੁਹਾਨੂੰ ਪਤਾ ਉਹ ਵੀ ਜੋਖਿਮ ਭਰਿਆ ਕੰਮ ਹੈ, ਕੋਈ ਮਾੜੀ ਮੋਟੀ ਗੱਲ ਤਾਂ ਨਹੀਂ।
ਬਹੁਤ ਜੋਖਿਮ ਹੈ, ਬਹੁਤ ਜੋਖਿਮ ਹੈ ਕੇਲਿਆਂ 'ਚ ਚੀਰਾ ਦੇਣਾ।
ਇਹ ਮੁਕਰਰ ਕੀਤਾ ਭਾਜੀ ਕਿ ਇਹਨੂੰ ਦੁਬਾਰਾ ਮੈਂ ਚਲੋ ਕਰਦਾ।
ਮੁਕਰਰ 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 ਮੁਕਰਰ।
Oh, thank you so much. ਇੱਕ ਚਿੱਤ ਕਰੇ ਮੈਂ ਸਾਇੰਟਿਸਟ ਬਣ ਜਾਂ ਜਾਂ ਮੈਂ ਵੇਚਾਂ ਕੇਲੇ ਚੀਰਾ ਲਾ ਕੇ, ਪਰ ਮੰਜੇ ਨਾਲ ਪਵੇ ਵਿਛੋੜਾ, ਪਰ ਮੰਜੇ ਨਾਲ ਜੇ ਪਵੇ ਵਿਛੋੜਾ, ਗਮ ਮੇਰਾ ਦਿਲ ਹੀ ਨਹੀਂ ਜਰਦਾ, ਮਿਹਨਤ ਤਾਂ ਮੈਂ ਵੀ ਕਰ ਲਾਂ ਭਾਜੀ, ਬਸ ਮੇਰਾ
ਆਏ
ਹਾਏ,
ਜੀ ਨਹੀਂ ਕਰਦਾ।
ਜੀ ਨਹੀਂ ਕਰ।
ਜੀ ਨਹੀਂ ਕਰ। ਅੱਛਾ ਜੀ।
ਅਗਲਾ ਸ਼ੇਰ ਜਿਹੜਾ ਇਸ ਬੰਦ ਦਾ ਅਗਲਾ ਸ਼ੇਰ ਆ ਉਹ ਥੋੜਾ ਗੰਭੀਰ ਆ।
ਹੂੰ
ਅੱਛਾ ਜੀ।
ਹਾਂਜੀ, ਉਹ ਤੁਸੀਂ ਸੁਣਿਆ ਹੋਣਾ ਬਈ, ਉੱਠ ਫਕੀਰਾ ਸੁੱਤਿਆ ਚੱਲ ਝਾੜੂ ਦੇ ਮਸੀਤ,
ਜੀ।
ਹੂੰ।
ਉੱਠ ਫਕੀਰਾ ਸੁੱਤਿਆ ਚੱਲ ਝਾੜੂ ਦੇ ਮਸੀਤ, ਸੁਣਨ ਦੇ ਵਿੱਚ ਇਹ ਗੱਲਾਂ ਮੈਨੂੰ ਲੱਗਦੀਆਂ ਬਹੁਤ ਸਵੀਟ।
ਇਹ ਬਹੁਤ ਗੰਭੀਰ ਸੀ।
ਅੱਛਾ ਜੀ।
ਉਹ ਪਾਸਾ ਲੈ ਲਈਏ।
ਪਾਸਾ ਲੈ ਲਓ, ਪਾਸਾ ਲੈ ਲਓ।
ਇੱਕ ਸਪੈਚੂਲਾ ਰੱਖ ਲਓ
ਹਾਂਜੀ।
ਜੀ।
ਉੱਠ ਫਕੀਰਾ ਸੁੱਤਿਆ ਚੱਲ ਝਾੜੂ ਦੇ ਮਸੀਤ, ਸੁਣਨ ਦੇ ਵਿੱਚ ਇਹ ਗੱਲਾਂ ਮੈਨੂੰ ਲੱਗਦੀਆਂ ਬਹੁਤ ਸਵੀਟ, ਪਰ ਮੇਰਾ ਦਿਲ ਨਹੀਂ ਕਰਦਾ ਭਾਜੀ,
ਹੂੰ
ਪਰ ਮੇਰਾ ਦਿਲ ਨਹੀਂ ਕਰਦਾ ਭਾਜੀ ਖੁਦ ਨੂੰ ਕਰਾਂ ਮੈਂ ਇੰਜ ਟਰੀਟ, ਕਿਉਂਕਿ ਸਰਦੀ ਵਿੱਚ ਮੈਨੂੰ ਠੰਡ ਲੱਗਦੀ ਤੇ ਗਰਮੀ ਦੇ ਵਿੱਚ ਹੀਟ।
ਹੂੰ।
ਤਬੀਅਤ ਹੈ ਦੇਖੋ ਸ਼ਾਇਰ ਦੀ ਤਬੀਅਤ।
ਮਰਜ਼ੀ ਸ਼ਾਇਰ ਦੀ,
ਇਹ ਮੌਜ ਸ਼ਾਇਰ ਕੀ
ਮੌਜ ਮੌਜ
ਮੌਜ ਮੌਜ ਫਕੀਰਾਂ ਦੀ।
ਮੌਜ ਫਕੀਰਾਂ ਦੀ।
ਸ਼ਾਇਰੀ ਆ, ਕਿੱਥੇ ਕੀ ਕਿੱਥੇ ਪਹੁੰਚ ਜਾਣਾ ਕੁਛ ਨਹੀਂ ਪਤਾ।
ਹਾਂ ਹਾਂ, ਵਾਹ, ਹਾਂਜੀ।
ਪਰ ਮੇਰਾ ਦਿਲ ਨਹੀਂ ਕਰਦਾ ਭਾਜੀ ਖੁਦ ਨੂੰ ਕਰਾਂ ਮੈਂ ਇੰਜ ਟਰੀਟ, ਕਿਉਂਕਿ ਸਰਦੀ ਵਿੱਚ ਮੈਨੂੰ ਠੰਡ ਲੱਗਦੀ ਤੇ ਗਰਮੀ ਦੇ ਵਿੱਚ ਹੀਟ। ਇਸ ਕਰਕੇ ਕੰਬਲ ਬਿਨਾਂ ਅੱਜ ਕੱਲ੍ਹ, ਇਸ ਕਰਕੇ ਕੰਬਲ ਦੇ ਬਿਨਾਂ ਅੱਜ ਕੱਲ੍ਹ ਮੇਰਾ ਇੱਕ ਪਲ ਵੀ ਨਹੀਂ ਸਰਦਾ।
ਹੂੰ
ਮਿਹਨਤ ਤਾਂ ਮੈਂ ਵੀ ਕਰ ਲਾਂ ਭਾਜੀ, ਬਸ ਮੇਰਾ
ਜੀ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ।
ਜੀ। ਆਖਰੀ ਬੰਦ ਇਹਦਾ।
ਜੀ।
ਹਾਂਜੀ ਹਾਂਜੀ।
ਈਜ਼ੀ ਮੈਨੂੰ ਵੇਖ ਕੇ,
ਹੂੰ
ਈਜ਼ੀ ਮੈਨੂੰ ਵੇਖ ਕੇ ਬਸ ਇੱਕ ਇਨਸਾਨ ਤੋਂ ਨਹੀਂ ਜਰ ਹੁੰਦਾ।
ਹੂੰ ਅੱਛਾ।
ਇਹ ਈਜ਼ੀ ਮੈਨੂੰ ਵੇਖ ਕੇ ਬਸ ਇੱਕ ਇਨਸਾਨ ਤੋਂ ਨਹੀਂ ਜਰ ਹੁੰਦਾ। ਇਸੇ ਕਰਕੇ ਕਦੀ ਗਰੋਸਰੀ ਕਰੋ, ਕਦੀ ਜਵਾਕ ਸਾਂਭੋ, ਜਦੋਂ ਵੀ ਮੈਂ ਘਰ ਹੁੰਨਾ। ਸਾਰਾ ਜੱਗ ਡਰਦਾ ਭਾਜੀ ਘਰ ਵਾਲੀ ਤੋਂ, ਬਸ ਗੱਲ ਮੈਂ ਨਹੀਂ ਡਰਦਾ। ਮਿਹਨਤ ਤਾਂ ਮੈਂ ਵੀ ਕਰ ਲਾਂ ਭਾਜੀ, ਬਸ ਮੇਰਾ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ। ਪਾਸਾ ਲੈ ਲਓ, ਪਾਸਾ।
ਓ ਮਾਈ ਗੋਡ, ਮੈਂ ਪਾਸਾ ਲਿੱਤਾ ਭਾਜੀ, ਇੱਕ ਕਵਿਤਾ ਹੋਰ ਨਿਕਲੀ ਆਈ ਹੈ। ਇਹ ਐਕਚੁਅਲੀ ਤੁਸੀਂ ਇਹ ਜਾਂਦੇ ਜਾਂਦੇ ਨਾਲ ਹੀ ਮੈਂ ਤੁਹਾਨੂੰ ਪੇਸ਼ੇ ਖਿਦਮਤ ਕਰ ਦੇਣੀ ਹੈ, ਕਿਉਂਕਿ
ਹਾਂ, ਫਿਰ ਥੱਲੇ ਨਾ ਆ ਜਾਏ ਕਿਤੇ।
ਹਾਂਜੀ ਮੈਂ ਨਾ ਐਕਚੁਅਲੀ ਸ਼ਾਇਰੀ ਦਾ ਕੋਰਸ ਸ਼ੁਰੂ ਕੀਤਾ ਸੀਗਾ 5 ਸਾਲ ਪਹਿਲਾਂ, ਤੇ ਉਹ ਹਲੇ ਮੈਂ ਕੰਪਲੀਟ ਨਹੀਂ ਕੀਤਾ ਕਿਉਂਕਿ ਮੈਂ ਥੱਕ ਗਿਆ ਸੀ।
ਅੱਛਾ, ਕੋਰਸ ਪੂਰਾ ਨਹੀਂ ਹੋਇਆ ਹਾਲੇ। ਓਕੇ।
ਹਾਂਜੀ, ਉਹ ਵੀ ਕਰਨ ਜਾਣਾ ਫਿਰ ਮੈਂ। ਤੇ ਮੈਂ ਪੇਸ਼ੇ ਖਿਦਮਤ ਹੈ ਵੀ ਮੈਨੂੰ ਨਾ ਛੇੜੋ ਭਾਜੀ, ਮੈਂ ਆਰਾਮ ਕਰ ਰਿਹਾ।
ਹਾਂ,
ਜੀ।
ਮੈਨੂੰ ਨਾ ਛੇੜੋ ਭਾਜੀ, ਮੈਂ ਆਰਾਮ ਕਰ ਰਿਹਾ। ਪਿਛਲੇ 5-10 ਮਿੰਟ ਤੋਂ ਸਾਵਧਾਨ ਸੀ, ਹੁਣ ਵਿਸ਼ਰਾਮ ਕਰ ਰਿਹਾ। ਮੈਨੂੰ ਨਾ ਛੇੜੋ ਭਾਜੀ। ਕੁਛ ਗੱਲਾਂ ਭਾਜੀ ਮੈਂ ਨਾ ਕੁਛ ਗੱਲਾਂ ਸਮੇਂ ਤੋਂ ਪਹਿਲਾਂ ਕਰ ਦਿਆਂ ਨਾ। ਇਹ ਕਵਿਤਾ ਬੰਦ ਤੁਹਾਡੇ ਨਾਲ ਮੈਂ 4-5 ਮਹੀਨੇ ਪਹਿਲਾਂ ਸਾਂਝਾ ਕੀਤਾ ਸੀ। ਮੈਨੂੰ ਆਮਦ ਹੋਈ ਸੀ ਵੀ ਤੁਸੀਂ ਇਹ ਟੌਪਿਕ ਰੱਖ ਲੈਣਾ। ਮੈਂ ਕਿਹਾ ਬਾਅਦ ਚੋਂ ਕਿਹੜਾ ਸੁਣਾਉਂਦਾ ਫਿਰੇਗਾ, ਪਹਿਲਾਂ ਹੀ ਸੁਣਾ ਦੋ, ਥੱਕ ਜਾਈਦਾ
ਓਹੋ,
ਥੱਕ ਜਾਈਦਾ।
ਚੀਜ਼ ਰੱਖ ਕੇ ਭੁੱਲ ਜੀਦੀ ਹੈ। ਹਾਂਜੀ, ਇਰਸ਼ਾਦ ਇਰਸ਼ਾਦ।
ਜੀ। ਅੱਜ ਸਵੇਰੇ ਉੱਠ ਕੇ, ਆਈ ਮੀਨ ਸੌਰੀ ਸਵੇਰੇ ਗਲਤ ਕਹਿ ਗਿਆ, ਅੱਜ ਆਫਟਰਨੂਨ ਚ ਉੱਠ ਕੇ,
ਜੀ। ਜੀ।
ਅੱਜ ਆਫਟਰਨੂਨ ਵਿੱਚ ਉੱਠ ਕੇ ਮੈਂ 5 ਪਰੌਂਠੇ ਛਕ ਗਿਆ।
ਆਹਾ।
ਅੱਜ ਦਿਨੇ ਦਿਨੇ ਜੀ ਉੱਠ ਕੇ ਮੈਂ 5 ਪਰੌਂਠੇ ਛਕ ਗਿਆ। ਨੋਨੀਆ ਜੀ ਬਸ ਮੈਂ ਇੰਨੇ 'ਚ ਥੱਕ ਗਿਆ।
ਬਸ 5 ਮਿੰਟ ਚ ਥੱਕ ਗਏ ਹੋ।
ਹਾਂ, ਮੈਨੂੰ ਨਾ ਛੇੜੋ, ਮੈਂ ਥੱਕ ਗਿਆ।
ਸਹੀ ਗੱਲ ਹੈ, ਇਹ ਤੇ ਹੱਸ ਹੱਸ ਕੇ ਥੱਕ ਗਏ ਆ।
ਹਾਂਜੀ।
ਉਦੋਂ ਦਾ ਮੈਂ
ਹੂੰ
ਜੀ।
ਸੋਫੇ ਤੇ ਪਿਆ ਹੱਡ ਹਰਾਮ ਕਰ ਰਿਹਾ। ਮੈਨੂੰ ਨਾ ਛੇੜ ਭਾਜੀ ਪਲੀਜ਼, ਮੈਂ ਆਰਾਮ ਕਰ ਰਿਹਾ।
ਮੈਂ ਆਰਾਮ ਕਰ ਰਿਹਾ।
ਅਗਲੇ ਬੰਦ ਦੇ ਵਿੱਚ ਸ਼ਾਇਰ ਨੋਨੀਆ ਜੀ ਦੀ ਗੱਲ ਨੂੰ ਵੱਡੀ ਕਰ ਰਿਹਾ, ਆਪਣਾ ਕਲਿੱਕ ਐਂਡ ਕਲੈਕਟ ਵਾਲੀ।
ਜੀ ਜੀ।
ਤੇ ਆਲਸ ਵਾਲਾ ਝੰਡਾ ਅਸੀਂ, ਆਲਸ ਵਾਲਾ ਝੰਡਾ ਅਸੀਂ ਸਿਖਰਾਂ ਤੇ ਝੁਲਾਈਦਾ, ਆਲਸ ਵਾਲਾ ਝੰਡਾ ਅਸੀਂ ਸਿਖਰਾਂ ਤੇ ਸੁਣਾਈਦਾ, ਕਈ ਕਈ ਦਿਨ ਕਲਿੱਕ ਐਂਡ ਕਲੈਕਟ ਵਾਲਾ ਰਾਸ਼ਨ ਹੀ ਨਹੀਂ ਲੈਣ ਜਾਈਦਾ।
ਹਾਂ। ਓ ਮਾਈ ਗॉड। ਆਲਸ ਦੇ ਬੰਦੇ ਉਹ ਪੇਂਟਿੰਗ ਬਣਾ ਕੇ ਫਿਰ ਕਦੇ ਮੁੜ ਕੇ ਹੱਥ ਨਹੀਂ ਫੜਾਈਦਾ।
ਇਰਸ਼ਾਦ।
ਆਲਸ ਵਾਲਾ ਝੰਡਾ ਸਿਖਰਾਂ ਤੇ ਝੁਲਾਈਦਾ, ਕਈ ਕਈ ਦਿਨ ਕਲਿੱਕ ਐਂਡ ਕਲੈਕਟ ਵਾਲਾ ਰਾਸ਼ਨ ਹੀ ਨਹੀਂ ਲੈਣ ਜਾਈਦਾ। ਲੇਜ਼ੀਆਂ ਦੇ ਫੁੱਫੜ ਹੋਣ ਦਾ ਮਾਣ ਕਰ ਰਿਹਾ, ਮੈਨੂੰ ਨਾ ਛੇੜੋ, ਨਾ ਮੈਨੂੰ ਨਾ ਛੇੜੋ, ਮੈਂ ਆਰਾਮ ਕਰ।
ਮੈਂ ਆਰਾਮ ਕਰ ਰਿਹਾ। ਵਾਹ ਜੀ।
ਵਾਹ ਜੀ ਵਾਹ।
ਹਾਂ,
ਜੈ ਜੈ ਉਬਾਸੀ ਜੀ।
ਇਹ ਦਵਾ ਦਵ ਸੁਣਾ ਦਿਓ, ਨੀਂਦ ਨਾ ਆ ਜਾਏ ਸੁਣਾਉਂਦੇ ਕਿਤੇ।
ਜੀ ਆ ਗਿਆ ਬਸ ਇੱਕ, ਉਹ 1 ਫੁੱਟ ਦੂਰ ਪਿਆ, ਮੈਨੂੰ ਕੋਈ ਟੀਵੀ ਦਾ ਰਿਮੋਟ ਫੜਾ ਦਿਓ।
ਟੀਵੀ ਦਾ ਰਿਮੋਟ।
ਅੱਛਾ, ਮੁਕਰਰ ਮੁਕਰਰ।
ਉਹ 1 ਫੁੱਟ ਦੂਰ ਪਿਆ, ਕੋਈ ਮੈਨੂੰ ਟੀਵੀ ਦਾ ਰਿਮੋਟ ਫੜਾ ਦਿਓ। ਦੂਸਰਾ ਇੱਕ ਜਣਾ ਹੀਟਿੰਗ ਚਲਾ ਦਿਓ ਤੇ ਤੀਸਰਾ ਇੱਕ ਕੋਈ ਮੇਰੇ ਤੇ ਕੰਬਲ ਪਾ ਦਿਓ।
ਕੰਬਲ ਪਾ ਦਿਓ। ਮੁਕਰਰ ਮੁਕਰਰ।
ਸਟੈਪ 1 ਰਿਮੋਟ ਫੜਾ ਦਿਓ, ਸਟੈਪ 2 ਹੀਟਿੰਗ ਚਲਾ ਦਿਓ, ਸਟੈਪ 3 ਕੰਬਲ ਪਾ ਦਿਓ।
ਅੱਛਾ ਜੀ,
ਐਡੇ ਆਲਸੀ ਆ ਤੇ ਤੁਸੀਂ ਸਟੈਪਾਂ ਚ ਆ ਗਏ।
ਉਹ ਐਕਚੁਅਲੀ ਉਹ ਲੰਬਾ ਹੋ ਜਾਂਦਾ, ਥੱਕ ਜਾਂਦਾ ਬੋਲਦਾ ਬੋਲਦਾ ਬੰਦਾ, ਤੇ ਫਿਰ ਪੁਆਇੰਟ ਕਰ ਲਈਦਾ।
ਕਿਹੜਾ ਸਾਰਾ ਰਿਪੀਟ ਕਰਿਆ।
ਇਹ ਨਾ ਸੋਚਿਓ ਮੈਂ ਤੁਹਾਨੂੰ ਆਰਡਰ ਲਾਈਕ ਗੁਲਾਮ ਕਰ ਰਿਹਾ, ਬਸ ਮੈਨੂੰ ਨਾ ਛੇੜੋ, ਮੈਂ ਤਾਂ ਆਰਾਮ ਕਰ, ਮੈਂ ਤਾਂ ਆਰਾਮ ਕਰ।
ਆਰਾਮ ਕਰ ਰਿਹਾ, ਆਰਾਮ ਕਰ।
ਅੱਛਾ, ਰਸੋਈ 'ਚ ਆਵਾਜ਼ ਆਈ ਹੈ, ਆਖਰੀ ਬੰਦ ਇਹਦਾ ਜਰਾ ਗੌਰ ਫਰਮਾਨਾ। ਰਸੋਈ 'ਚ ਆਵਾਜ਼ ਆਈ ਹੈ ਵੀ ਟਿੱਕੀ ਪਾ ਕੇ ਡਿਸ਼ਵਾਸ਼ਰ ਹੀ ਚਲਾ ਦੇ।
ਟਿੱਕੇ ਆ ਗਏ।
ਉਹ ਪਤੰਦਰਾ ਟਿੱਕੀ 'ਚ ਪਾ ਕੇ ਡਿਸ਼ਵਾਸ਼ਰ ਹੀ ਚਲਾ ਦੇ, ਭਾਂਡਿਆਂ ਬਿਨਾਂ ਨਹੀਂ ਸਰਨਾ। ਭਾਜੀ ਬਾਈ ਗੋਡ ਅੱਜ ਮੈਂ ਆ ਵੀ ਨਹੀਂ ਕਰਨਾ। ਮੈਂ ਤਾਂ ਬਸ ਸੋਫੇ ਤੇ ਪਿਆ ਸਵੇਰ ਤੋਂ ਸ਼ਾਮ ਕਰ ਰਿਹਾ, ਮੈਨੂੰ ਨਾ ਛੇੜੋ।
ਆਰਾਮ ਕਰ ਰਿਹਾ।
ਜੈ ਉਬਾਸੀ ਜੀ, ਅੱਜ ਤਾਂ ਤੁਸੀਂ ਬਹਿ ਜਾ ਬਹਿ ਜਾ ਕਰਾਤੀ। ਉਹ ਦੇਖੋ ਉਬਾਸੀ ਜੀ ਲੈ ਕੇ ਸੌਂ ਵੀ ਗਏ।
ਨੋਨੀ ਜੀ, if you don't mind, ਜਾਂ ਭਾਜੀ ਕੋਈ ਜਣਾ ਆ ਕੇ ਮੇਰੇ ਫੋਨ ਦਾ ਚਾਰਜਰ ਲਾ ਦੇਗਾ?
Oh my God.
ਵਾਹ ਜੀ ਵਾਹ, ਜੈ ਉਬਾਸੀ ਜੀ।
ਅੱਜ ਤਾਂ ਬਹਿ ਜਾ ਬਹਿ ਜਾ ਕਰਾ ਛੋੜੀ ਹੈ ਤੁਸੀਂ।
ਹੋ ਹੋ, ਧੰਨ ਧੰਨ ਕਰਾ ਦਿੱਤੀ ਤੁਸੀਂ। ਇੱਧਰ ਇੱਕ ਵੀਰ ਪੁੱਛ ਰਿਹਾ ਵਾ ਵੀ ਇਹ ਜੈ ਉਹੀ ਨੇ, ਸਮਝ ਗਏ ਹੋ ਤੁਸੀਂ? ਜੇ ਤੁਹਾਡੀ ਇੱਛਾ ਹੋਵੇ, ਸੁਸਤੀ ਬਹੁਤੀ ਨਾ ਵਧੀ ਹੋਵੇ ਤੇ ਦੱਸ ਦਿਓ।
ਭਾਜੀ ਸ਼ਾਇਰ ਨੂੰ ਸ਼ਾਇਰ ਹੀ ਰਹਿਣ ਦਿਓ, ਐਵੇਂ ਬਦਨਾਮੀ ਹੋ ਜਾਣੀ।
ਸ਼ਾਇਰ ਨੂੰ ਸ਼ਾਇਰ ਹੀ ਰਹਿਣ ਦਿਓ। ਸ਼ਾਇਰ ਜੀ ਬਹੁਤ ਖੂਬ ਬੋਲਿਆ ਅੱਜ ਤੁਸੀਂ, ਜਿੰਨਾ ਵੀ ਸੁਸਤਾ ਕੇ ਪਾਸੀਆਂ ਲੈ ਕੇ ਬੋਲਿਆ, ਬੜਾ ਖੂਬ ਬੋਲਿਆ।
ਬਹੁਤ ਕਮਾਲ, ਮਤਲਬ ਇੱਕ ਤੇ ਲਿਖਿਆ ਜ਼ਬਰਦਸਤ ਤੇ ਉੱਤੋਂ ਸੁਣਾਉਣ ਦਾ ਤੁਹਾਡਾ ਅੰਦਾਜ਼, ਓ ਹੋ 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 ਹੋ, ਬਾ ਕਮਾਲ।
ਯਾ ਆ ਮਾਸ਼ਾਅੱਲਾ ਮਾਸ਼ਾਅੱਲਾ।
ਲਿਖਿਆ ਕਿਤੇ ਅੱਜ ਦਾ ਭਾਜੀ, ਭਲਿਆਂ ਵੇਲਿਆਂ ਦਾ ਲਿਖਿਆ ਪਿਆ।
ਹੁਣ ਦੇਖੋ ਥੱਲੇ ਆ ਕੇ ਬੁੱਝ ਗਿਆ।
ਕਈ ਵਾਰੀ ਸੋਚਿਆ ਸੀ ਸੁਣਾਈਏ, ਪਰ ਐਡੀ ਜ਼ਹਿਮਤ ਕੌਣ ਭਾਜੀ ਚੁੱਕੇ।
ਕਿਹੜਾ ਮੂੰਹ ਖੋਲੇ ਬੋਲੇ।
ਹੋਰ ਕੀ।
ਧੰਨਵਾਦ ਤੁਹਾਡਾ ਜੈ ਜੀ,
ਜੈ ਜੀ, ਬਹੁਤ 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 ਸ਼ੁਕਰੀਆ ਤੁਹਾਡੇ ਇੰਨੀ ਜ਼ਹਿਮਤ ਉਠਾਉਣ ਦਾ।
ਸ਼ੁਕਰੀਆ ਜੀ,
ਸ਼ੁਕਰੀਆ ਜੀ।
ਸ਼ੁਕਰੀਆ ਜੀ। ਹੁਣ ਮੈਂ ਸਾਰੇ ਸਰੋਤਿਆਂ ਤੋਂ ਇਜਾਜ਼ਤ ਲਵਾਂਗਾ ਕਿ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਤੁਸੀਂ ਵੀ ਸਾਰੇ ਪਲੀਜ਼ ਆਰਾਮ ਕਰੋ। Thank you.
ਇਹ ਹੈ ਆਸਟ੍ਰੇਲੀਆ ਦਾ ਨੰਬਰ 1 radio station, radio Haanji, radio Haanji.